ਚੋਣਾਂ ਦਾ ਬਿਗਲ ਫਿਰ ਵੱਜ ਗਿਆ ਹੈਗਾ ਜੀ ਔਰ ਨਗਰ ਕੌਂਸਲ ਤੇ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ। ਮੋਗਾ ਜ਼ਿਲ੍ਹਾ ਦੀ ਜੇ ਗੱਲ ਕਰੀਏ ਤਾਂ ਕਿੰਨੀਆਂ ਕੌਂਸਲਾਂ 'ਚ VOTING ਹੋ ਰਹੀ ਹੈ ਔਰ ਕੀ ਪ੍ਰੋਸੀਜਰ ਰੱਖਿਆ ਗਿਆ ਸਰ?
ਜ਼ਿਲ੍ਹਾ ਮੋਗਾ ਦੇ ਵਿੱਚ ਤਿੰਨ ਜਗ੍ਹਾ ਵੋਟਾਂ ਪੈਣਗੀਆਂ ਜੀ। ਸਭ ਤੋਂ ਪਹਿਲਾਂ ਨੰਬਰ ਇੱਕ ਹੈਗਾ ਬਾਘਾ ਪੁਰਾਣਾ, ਜਿੱਥੇ ਪੰਦਰਾਂ ਵਾਰਡ ਨੇ, ਉਹਦੇ ਲਈ ਅਸੀਂ ਵੀਹ ਪੋਲਿੰਗ ਸਟੇਸ਼ਨ ਬਣਾਏ ਨੇ। ਅਠਾਰਾਂ ਹਜ਼ਾਰ ਛੇ ਸੌ ਤੇਤੀ ਲੋਕ ਆਪਣੇ ਵੋਟ ਦਾ ਇਸਤੇਮਾਲ ਕਰਨਗੇ। ਤੇ ਇਸੇ ਤਰੀਕੇ ਨਾਲ ਧਰਮਕੋਟ ਦੇ ਵਿੱਚ ਜੋ ਨਗਰ ਕੌਂਸਲ ਦੀ ਚੋਣ ਹੋਣੀ ਆ, ਉੱਥੇ ਤੇਰਾਂ ਵਾਰਡ ਨੇ ਤੇ ਅਸੀਂ ਚੌਦਾਂ ਉਹਦੇ ਲਈ ਪੋਲਿੰਗ ਸਟੇਸ਼ਨ ਬਣਾਏ ਹੋਏ ਨੇ। ਉੱਥੇ ਚੌਦਾਂ ਹਜ਼ਾਰ ਛਿਆਸੀ ਲੋਕ ਆਪਣਾ ਵੋਟ ਦਾ ਇਸਤੇਮਾਲ ਕਰਨਗੇ। ਫਤਿਹਗੜ੍ਹ ਪੰਜਤੂਰ ਨਗਰ ਪੰਚਾਇਤ ਹੈ, ਉੱਥੇ ਗਿਆਰਾਂ ਵਾਰਡ ਨੇ ਤੇ ਗਿਆਰਾਂ ਹੀ ਪੋਲਿੰਗ ਸਟੇਸ਼ਨ ਬਣਾਏ ਨੇ। ਉੱਥੇ ਚਾਰ ਹਜ਼ਾਰ ਛਿਹੱਤਰ ਵੋਟਰ ਜਿਹੜੇ ਆ ਆਪਣੇ ਵੋਟ ਦਾ ਇਸਤੇਮਾਲ ਕਰਨਗੇ।
ਇੰਤਜ਼ਾਮਾਂ ਦੀ ਗੱਲ ਕਰੀਏ ਤੇ ਕਿੰਨੇ ਕੁ ਇੰਤਜ਼ਾਮ ਕੀਤੇ ਗਏ ਨੇ ਔਰ ਨੋਮੀਨੇਸ਼ਨ ਦੀ ਜੇ ਗੱਲ ਕਰੀਏ ਤੇ?
ਬਹੁਤ ਵਧੀਆ ਇੰਤਜ਼ਾਮ ਨੇ ਜੀ। ਅਸੀਂ ਇਨਸ਼ੋਰ ਕਰਾਂਗੇ ਕਿ ਜਿਹੜੀ ਇਲੈਕਸ਼ਨ ਹੈ ਇਹ ਪੂਰੀ ਫੇਅਰ ਐਂਡ ਫ੍ਰੀ ਹੋਵੇ। ਅੱਗੇ ਕਈ ਵਾਰ ਲੋਕ ਸ਼ਿਕਾਇਤ ਕਰਦੇ ਸੀ ਕਿ ਨੋਮੀਨੇਸ਼ਨ ਭਰਨ ਨਹੀਂ ਦਿੱਤੀ ਜਾਂਦੀ। ਹੁਣ ਨੋਮੀਨੇਸ਼ਨ ਵੇਲੇ ਵੀ ਵੀਡੀਓਗ੍ਰਾਫੀ ਹੋਏਗੀ, ਸਕਰੂਟਨੀ ਵੇਲੇ ਵੀਡੀਓਗ੍ਰਾਫੀ ਹੋਏਗੀ, ਇਲੈਕਸ਼ਨ ਵੇਲੇ ਵੀਡੀਓਗ੍ਰਾਫੀ ਹੋਏਗੀ ਔਰ ਕਾਊਂਟਿੰਗ ਵੇਲੇ ਵੀ ਵੀਡੀਓਗ੍ਰਾਫੀ ਹੋਏਗੀ। ਔਰ ਉਸ ਵੀਡੀਓਗ੍ਰਾਫੀ ਨੂੰ ਕੋਈ ਵੀ ਜਿਹੜਾ ਅਫਸਰ ਆ ਕੇ ਚੈੱਕ ਕਰ ਸਕਦਾ, ਆਰਟੀਆਈ 'ਚ ਕੋਈ ਪੱਤਰਕਾਰ ਜਾਂ ਕੋਈ ਆਮ ਆਦਮੀ ਵੀ ਉਹਦੀ ਇਨਫੋਰਮੇਸ਼ਨ ਲੈ ਸਕਦਾ।
ਨੋਮੀਨੇਸ਼ਨ ਕਿੰਨੇ ਦਿਨ ਵਾਸਤੇ ਰੱਖੀ ਗਈ?
ਨੋਮੀਨੇਸ਼ਨ ਤਿੰਨ ਦਿਨ ਹੈ, ਅੱਜ ਪਹਿਲਾ ਦਿਨ ਹੈ, ਕੱਲ੍ਹ ਤੇ ਪਰਸੋਂ ਤੱਕ ਨੋਮੀਨੇਸ਼ਨ ਹੋਣਗੇ।
ਟਾਈਮਿੰਗ ਸੇਮ ਹੈ ਜੀ ਪੂਰੇ ਪੰਜਾਬ ਦਾ ਇੱਕੀ ਤਰੀਕ?
ਹਾਂਜੀ, ਗਿਆਰਾਂ ਤੋਂ ਤਿੰਨ ਵਜੇ ਤੱਕ ਨੋਮੀਨੇਸ਼ਨ ਲਈ ਜਾਣੀ ਹੈ ਤਿੰਨੋਂ ਦਿਨ।
ਤੇ ਕਿੰਨੇ ਕੁ ਅਧਿਕਾਰੀ ਜਿਹੜੇ ਹੈਗੇ ਨੇ ਇਹਦੇ ਤੇ ਲਗਾਏ ਗਏ ਨੇ?
ਤਕਰੀਬਨ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਕੋਈ ਨਾ ਕੋਈ ਡਿਊਟੀ ਕਰਦਾ, ਹਰ ਇੱਕ ਦੀ ਡਿਊਟੀ ਲੱਗੀ ਹੋਈ ਹੈ।
ਚੋਣਾਂ ਦਾ ਬਿਗਲ ਫਿਰ ਵੱਜ ਗਿਆ ਹੈਗਾ ਜੀ ਔਰ ਨਗਰ ਕੌਂਸਲ ਤੇ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ। ਮੋਗਾ ਜ਼ਿਲ੍ਹਾ ਦੀ ਜੇ ਗੱਲ ਕਰੀਏ ਤਾਂ ਕਿੰਨੀਆਂ ਕੌਂਸਲਾਂ 'ਚ VOTING ਹੋ ਰਹੀ ਹੈ ਔਰ ਕੀ ਪ੍ਰੋਸੀਜਰ ਰੱਖਿਆ ਗਿਆ ਸਰ?
ਜ਼ਿਲ੍ਹਾ ਮੋਗਾ ਦੇ ਵਿੱਚ ਤਿੰਨ ਜਗ੍ਹਾ ਵੋਟਾਂ ਪੈਣਗੀਆਂ ਜੀ। ਸਭ ਤੋਂ ਪਹਿਲਾਂ ਨੰਬਰ ਇੱਕ ਹੈਗਾ ਬਾਘਾ ਪੁਰਾਣਾ, ਜਿੱਥੇ ਪੰਦਰਾਂ ਵਾਰਡ ਨੇ, ਉਹਦੇ ਲਈ ਅਸੀਂ ਵੀਹ ਪੋਲਿੰਗ ਸਟੇਸ਼ਨ ਬਣਾਏ ਨੇ। ਅਠਾਰਾਂ ਹਜ਼ਾਰ ਛੇ ਸੌ ਤੇਤੀ ਲੋਕ ਆਪਣੇ ਵੋਟ ਦਾ ਇਸਤੇਮਾਲ ਕਰਨਗੇ। ਤੇ ਇਸੇ ਤਰੀਕੇ ਨਾਲ ਧਰਮਕੋਟ ਦੇ ਵਿੱਚ ਜੋ ਨਗਰ ਕੌਂਸਲ ਦੀ ਚੋਣ ਹੋਣੀ ਆ, ਉੱਥੇ ਤੇਰਾਂ ਵਾਰਡ ਨੇ ਤੇ ਅਸੀਂ ਚੌਦਾਂ ਉਹਦੇ ਲਈ ਪੋਲਿੰਗ ਸਟੇਸ਼ਨ ਬਣਾਏ ਹੋਏ ਨੇ। ਉੱਥੇ ਚੌਦਾਂ ਹਜ਼ਾਰ ਛਿਆਸੀ ਲੋਕ ਆਪਣਾ ਵੋਟ ਦਾ ਇਸਤੇਮਾਲ ਕਰਨਗੇ। ਫਤਿਹਗੜ੍ਹ ਪੰਜਤੂਰ ਨਗਰ ਪੰਚਾਇਤ ਹੈ, ਉੱਥੇ ਗਿਆਰਾਂ ਵਾਰਡ ਨੇ ਤੇ ਗਿਆਰਾਂ ਹੀ ਪੋਲਿੰਗ ਸਟੇਸ਼ਨ ਬਣਾਏ ਨੇ। ਉੱਥੇ ਚਾਰ ਹਜ਼ਾਰ ਛਿਹੱਤਰ ਵੋਟਰ ਜਿਹੜੇ ਆ ਆਪਣੇ ਵੋਟ ਦਾ ਇਸਤੇਮਾਲ ਕਰਨਗੇ।
ਇੰਤਜ਼ਾਮਾਂ ਦੀ ਗੱਲ ਕਰੀਏ ਤੇ ਕਿੰਨੇ ਕੁ ਇੰਤਜ਼ਾਮ ਕੀਤੇ ਗਏ ਨੇ ਔਰ ਨੋਮੀਨੇਸ਼ਨ ਦੀ ਜੇ ਗੱਲ ਕਰੀਏ ਤੇ?
ਬਹੁਤ ਵਧੀਆ ਇੰਤਜ਼ਾਮ ਨੇ ਜੀ। ਅਸੀਂ ਇਨਸ਼ੋਰ ਕਰਾਂਗੇ ਕਿ ਜਿਹੜੀ ਇਲੈਕਸ਼ਨ ਹੈ ਇਹ ਪੂਰੀ ਫੇਅਰ ਐਂਡ ਫ੍ਰੀ ਹੋਵੇ। ਅੱਗੇ ਕਈ ਵਾਰ ਲੋਕ ਸ਼ਿਕਾਇਤ ਕਰਦੇ ਸੀ ਕਿ ਨੋਮੀਨੇਸ਼ਨ ਭਰ ਨਹੀਂ ਦਿੱਤੀ ਜਾਂਦੀ। ਹੁਣ ਨੋਮੀਨੇਸ਼ਨ ਵੇਲੇ ਵੀ ਵੀਡੀਓਗ੍ਰਾਫੀ ਹੋਏਗੀ, ਸਕਰੂਟਨੀ ਵੇਲੇ ਵੀਡੀਓਗ੍ਰਾਫੀ ਹੋਏਗੀ, ਇਲੈਕਸ਼ਨ ਵੇਲੇ ਵੀਡੀਓਗ੍ਰਾਫੀ ਹੋਏਗੀ ਔਰ ਕਾਊਂਟਿੰਗ ਵੇਲੇ ਵੀ ਵੀਡੀਓਗ੍ਰਾਫੀ ਹੋਏਗੀ, ਔਰ ਉਸ ਵੀਡੀਓਗ੍ਰਾਫੀ ਨੂੰ ਕੋਈ ਵੀ ਜਿਹੜਾ ਆਫੀਸਰ ਆ ਕੇ ਚੈੱਕ ਕਰ ਸਕਦਾ। ਆਰਟੀਆਈ 'ਚ ਕੋਈ ਪੱਤਰਕਾਰ ਜਾਂ ਕੋਈ ਆਮ ਆਦਮੀ ਵੀ ਉਹਦੀ ਇਨਫੋਰਮੇਸ਼ਨ ਲੈ ਸਕਦਾ।
ਨੋਮੀਨੇਸ਼ਨ ਕਿੰਨੇ ਦਿਨ ਵਾਸਤੇ ਰੱਖੀ ਗਈ?
ਨੋਮੀਨੇਸ਼ਨ ਤਿੰਨ ਦਿਨ ਹੈ, ਅੱਜ ਪਹਿਲਾ ਦਿਨ ਹੈ, ਕੱਲ੍ਹ ਤੇ ਪਰਸੋਂ ਤੱਕ ਨੋਮੀਨੇਸ਼ਨ ਹੋਣਗੇ।
ਟਾਈਮਿੰਗ ਸੇਮ ਹੈ ਜੀ ਪੂਰੇ ਪੰਜਾਬ ਦਾ ਇੱਕੀ ਤਰੀਕ?
ਹਾਂਜੀ, ਗਿਆਰਾਂ ਤੋਂ ਤਿੰਨ ਵਜੇ ਤੱਕ ਨੋਮੀਨੇਸ਼ਨ ਲਈ ਜਾਣੀ ਹੈ ਤਿੰਨੋਂ ਦਿਨ।
ਤੇ ਕਿੰਨੇ ਕੁ ਅਧਿਕਾਰੀ ਜਿਹੜੇ ਹੈਗੇ ਨੇ ਇਹਦੇ ਤੇ ਲਗਾਏ ਗਏ ਨੇ?
ਤਕਰੀਬਨ ਸਾਰਾ ਜ਼ਿਲ੍ਹਾ ਪ੍ਰਸ਼ਾਸਨ ਕੋਈ ਨਾ ਕੋਈ ਡਿਊਟੀ ਕਰਦਾ, ਹਰ ਇੱਕ ਦੀ ਡਿਊਟੀ ਲੱਗੀ ਹੋਈ ਹੈ।